ਕਿੱਟੀ ਕਿੱਥੇ ਹੈਗੀ ਪੁੱਤ?
ਆਈ ਮੰਮੀ, ਆ ਗਈ ਬਸ।
ਸੂਟ ਤੇ ਬੜਾ ਸੋਹਣਾ ਪਾਇਆ ਪੁੱਤ, ਬੜਾ ਜਚਿਆ ਤੈਨੂੰ ਸੂਟ।
ਸਹੀ ਲੱਗਾ ਨਾ ਮੰਮੀ? ਹੈ ਨਾ?
ਹਾਂ, ਏਦਾਂ ਦੇ ਤੈਨੂੰ ਤਿੰਨ ਚਾਰ ਲਿਆ ਕੇ ਦਊਂਗੀ ਹੁਣ ਮੈਂ।
ਮੈਂ ਠੀਕ ਆ ਮੰਮੀ।
ਠੀਕ ਹੈ, ਆ ਜਿਹੜੇ ਪੁਰਾਣੇ ਸੂਟ ਆ ਨਾ ਸੁੱਟ ਦੇ ਸਾਰੇ, ਦੇ ਦੇ ਕਿਸੇ ਨੂੰ।
ਹਾਂ,
ਹੁਣ ਏਦਾਂ ਦੇ ਤੈਨੂੰ ਸੋਹਣੇ ਸੋਹਣੇ ਕੁੜਤੇ ਲਿਆ ਕੇ ਦਾਂਗੀ, ਨਵੇਂ ਸੂਟ ਪਾਇਆ ਕਰ।
ਠੀਕ ਆ। ਸੱਚੀ ਮੰਮੀ?
ਠੀਕ ਹੈ? ਹੋਰ ਠੀਕ ਹੈ।
ਤੇ ਮੰਮੀ ਵਾਜਾ ਦੇਣ ਦੇ ਸੀ।
ਪਤਾ ਕੀ ਪਤਾ ਕੀ ਜੋਤੀ ਨੇ ਆਣਾ ਵਾ ਤੇ ਦੋ ਤਿੰਨ ਦਿਨ ਉਹਨੇ ਰਹਿਣਾ ਵਾ।
ਅੱਛਾ ਅੱਛਾ।
ਸਬਜ਼ੀਆਂ ਸੁਬਜ਼ੀਆਂ ਬਣਾ ਲੈ ਪੁੱਤ ਕੋਈ ਚੰਗੀਆਂ।
ਉਹ ਤਾਂ ਮੰਮੀ ਉਹ ਤਾਂ ਮੰਮੀ ਮੈਂ ਬਣਾ ਲੈਣੀ ਆ।
ਠੀਕ ਹੈ। ਹਾਂ
ਤੇ ਦੀਦੀ ਫਿਰ ਛੁੱਟੀਆਂ ਬੱਚਿਆਂ ਨੂੰ?
ਆ ਛੁੱਟੀਆਂ, ਦੀਦੀ ਰਹਿਣ ਵਾਸਤੇ ਆਉਣ ਲੱਗੀ ਆ ਦੋ ਤਿੰਨ ਦਿਨ।
ਚਲੋ ਠੀਕ ਹੈ ਫਿਰ।
ਠੀਕ ਹੈ, ਹਾਂ ਚੱਲ ਕਰ ਲੈ ਪੁੱਤ।
ਹਾਂਜੀ, ਮੈਂ ਕਰ ਲੈਣੀ ਤਿਆਰੀ। ਠੀਕ ਹੈ।
ਆਈ ਨੀ ਜੋਤੀ ਹਲੇ, ਫੋਨ ਕਰਾਂ ਉਹਨੂੰ, ਕਿੱਥੇ ਰਹਿ ਗਈ ਆ? ਕਦੋਂ ਦੀ ਕਹਿੰਦੀ ਮੈਂ ਆ ਰਹੀ ਆ। ਲੈ ਲੈ ਆ ਗਈ ਆ ਜੋਤੀ, ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ, ਬੰਦ ਕਰੋ ਫੋਨ, ਮੈਂ ਆ ਨਹੀਂ।
ਸਤਿ ਸ੍ਰੀ ਅਕਾਲ। ਹੋਰ ਮੈਂ ਫੋਨ ਹੀ ਕਰਨ ਲੱਗੀ ਸੀ, ਮੈਂ ਕਿਹਾ ਆਈ ਨੀ ਹਲੇ।
ਕੋਈ ਨਾ ਕੋਈ ਨਾ, ਹੋਰ ਠੀਕ ਠਾਕ ਹੋ?
ਹਾਂ ਵਧੀਆ ਵਧੀਆ, ਠੀਕ ਹੈ।
ਠੀਕ ਹੈ, ਹੋਰ ਕਿੱਦਾਂ?
ਕਿੱਟੀ
ਹਾਂਜੀ ਮੰਮੀ,
ਆ ਜਾ ਪੁੱਤ, ਜੋਤੀ ਆ ਗਈ ਆ।
ਆ ਗਏ ਦੀਦੀ? ਆਈ ਮੈਂ।
ਹਾਂਜੀ ਹਾਂਜੀ, ਆ ਜਾ।
ਰਸੋਈ ਚ ਹੈ ਭਾਬੀ?
ਭਾਬੀ ਆ ਰਸੋਈ ਚ ਆਏ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਠੀਕ ਆ?
ਠੀਕ, ਬਸ ਵਧੀਆ। ਹੋਰ ਹੋਰ ਵਧੀਆ ਵਧੀਆ।
ਹੋਰ ਦੀਦੀ ਘਰ ਸਭ ਸਭ ਵਧੀਆ? ਦੀਦੀ ਮੈਂ ਪਾਣੀ ਲੈ ਕੇ ਆਈ।
ਹਾਂ ਹਾਂ, ਜਾਓ ਜਾਓ। ਮੰਮੀ ਸੂਟ ਵੇਖਿਓ ਲੈ ਕੇ ਆਈ ਹੈ?
ਨਹੀਂ, ਮੈਂ ਸਵਾ ਕੇ ਦਿੱਤਾ, ਮੈਂ ਜੋ ਹੈਗੀ ਆ।
ਬੜਾ ਹੀ ਨਵੇਂ ਕੱਪੜੇ ਪਵਾਏ ਉਹਨੂੰ।
ਤੇ ਫਿਰ ਹੁਣ ਮੈਂ ਹੀ ਪਵਾਣੇ ਇਹਨੂੰ ਪੁੱਤ।
ਤੇ ਮੇਰਾ ਨੀ ਖਿਆਲ ਸੀ ਤੈਨੂੰ ਵੀ ਮੈਨੂੰ ਵੀ ਲੈ ਕੇ ਦੇਣਾ ਹੈ?
ਨਹੀਂ ਤੈਨੂੰ ਘੱਟ ਪਵਾ ਕੇ ਦਿੱਤੇ ਆ ਪੁੱਤ। ਹੁਣ ਇਹ ਨੂੰਹ ਧੀ ਹੈਗੀ, ਮੇਰੀ ਧੀ ਆ, ਤੇ ਇਹਨੂੰ ਮੈਂ ਹੀ ਸਵਾ ਕੇ ਦੇਣੇ ਆ।
ਤੇ ਨਾ ਘਰ ਨਵੇਂ ਨਵੇਂ ਪਾ ਕੇ ਬਿਠਾਇਆ ਤੇ ਮੇਰਾ ਨਹੀਂ ਯਾਦ ਤੈਨੂੰ?
ਤੈਨੂੰ ਸਾਰੀ ਉਮਰ ਤੈਨੂੰ ਵੀ ਪਵਾਏ ਆ ਪੁੱਤ, ਤੈਨੂੰ ਕਿਹੜਾ ਨਹੀਂ ਪਵਾਏ।
ਚਲੋ ਠੀਕ ਹੈ। ਹੋਰ ਮੰਮੀ?
ਲੈ ਪਾਣੀ ਪੀ।
ਹਲੋ ਦੀਦੀ ਪਾਣੀ।
ਭਾਬੀ ਗਲਾਸ ਨਵੇਂ ਲਿਆਂਦੇ ਐ?
ਹਾਂਜੀ ਦੀਦੀ, ਥੋੜੀ ਜਿਹੀ ਕਰੋਕਰੀ ਲਿਆਂਦੀ ਨਵੀਂ।
ਅੱਛਾ
ਹਾਂਜੀ, ਉਹ ਨਾ ਮੈਂ ਤਾਂ ਮੰਮੀ ਬਾਜ਼ਾਰ ਗਏ ਸੀ ਨਾ ਉਸ ਦਿਨ, ਤੇ ਥੋੜੀ ਸ਼ਾਪਿੰਗ ਕੀਤੀ ਨਾਲੇ।
ਹਾਂ,
ਤੇ
ਅੱਛਾ, ਤੁਸੀਂ ਇਕੱਲੇ ਗਏ ਸੀ ਸ਼ਾਪਿੰਗ ਕਰਨ?
ਮੇਰੇ ਨਾਲ ਗਈ ਸੀਗੀ।
ਨਹੀਂ, ਮੰਮੀ ਨੂੰ ਨਾਲ ਲੈ ਕੇ ਗਈ।
ਅੱਛਾ, ਅੱਗੇ ਤੇ ਮੈਨੂੰ ਕਹਿੰਦੇ ਸ਼ਾਪਿੰਗ ਵਾਸਤੇ।
ਹਾਂ, ਹੁਣ ਪੁੱਤ ਅਸੀਂ ਆਪੇ ਕਰੇ ਆਏ ਆ ਦੋਨੇ ਜਣੀਆਂ।
ਚਲੋ ਠੀਕ ਹੈ।
ਨਹੀਂ ਦੀਦੀ, ਉਸ ਦਿਨ ਨਾ ਇੱਕਦਮ ਹੀ ਸਲਾਹ ਬਣੀ, ਮੈਂ ਕਿਹਾ ਠੰਡ ਹੋ ਗਈ ਮੰਮੀ, ਨਾਲੇ ਕੱਪੜੇ ਲੈ ਆਈਏ, ਤੇ ਲੱਗਦੇ ਹੱਥ ਫਿਰ ਥੋੜੀ ਜਿਹੀ ਕਰੋਕਰੀ ਵੀ ਖਰੀਦ ਲਈ।
ਅੱਛਾ
ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾ ਕੇ ਲਿਆਈ ਤੁਹਾਡੇ ਵਾਸਤੇ।
ਚਲੋ ਹਾਂ ਹਾਂ ਚਲੋ ਠੀਕ ਹੈ, ਠੰਡ ਵੀ ਹੈਗੀ ਹੈ।
ਹਾਂ,
ਹਾਂਜੀ, ਬਹਿ ਜਾਓ ਦੀਦੀ, ਉੱਪਰ ਹੋ ਕੇ ਬਹਿ ਜਾਓ।
ਬਣਾਓ ਚਾਹ ਬਣਾਓ। ਹਾਂ ਕੋਈ ਨਾ, ਬਹਿ ਨਹੀਂ, ਮੇਰਾ ਹੀ ਘਰ ਹੈ। ਮੰਮੀ ਐ ਤੂੰ ਚੰਗਾ ਨਹੀਂ ਕੀਤਾ।
ਕੀ ਨੀ ਚੰਗਾ ਕੀਤਾ ਪੁੱਤ?
ਅੱਗੇ ਤੋਂ ਤੂੰ ਹਰ ਵਾਰੀ ਮੈਨੂੰ ਫੋਨ ਕਰਦੀ ਐ ਕਿਤੇ ਬਾਜ਼ਾਰ ਜਾਣਾ ਹੋਵੇ, ਤੇ ਹੁਣ ਐਤਕੀ ਭਾਬੀ ਨੂੰ ਨਾਲ ਖੜਦੀ ਐ।
ਚਲ ਹੁਣ ਭਾਬੀ ਚਲੇ ਗਈ, ਫਿਰ ਕੀ ਹੋ ਗਿਆ?
ਨਹੀਂ ਤੇ ਮੈਨੂੰ ਨਹੀਂ ਤੁਸੀਂ ਕਹਿਣਾ ਸੀ।
ਅੱਗੇ ਪੁੱਤ ਤੂੰ ਹੀ ਜਾਂਦੀ, ਹੁਣ ਅਸੀਂ ਦੋਨੇ ਜਣੀਆਂ ਚੱਲ ਜਾਂਦੀਆਂ ਵਾ।
ਚੱਲ ਠੀਕ ਹੈ, ਮੈਂ ਭਾਬੀ ਕੋ ਹੋ ਕੇ ਆਈ ਜਰਾ, ਰਸੋਈ 'ਚ ਦੇਖਾਂ ਕੀ ਕਰਦੀ ਹੈ।
ਕੀ ਕਰਨ ਦੇ ਭਾਬੀ?
ਕੁਛ ਨੀ ਦੀਦੀ, ਚਾਹ ਬਣ ਚੱਲੀ ਆ।
ਫੜਿਆ ਤੇ ਤੁਸੀਂ ਫੋਨ ਹੈ।
ਉਹ ਦੀਦੀ, ਮੈਂ ਨਾ ਚਾਹ ਦੇ ਨਾਲ ਮੈਂ ਕਿਹਾ ਕੁਛ ਆਰਡਰ ਕਰ ਦਵਾਂ, ਬਾਹਰੋਂ ਹੀ ਮੰਗਵਾ ਲੈਣੀ ਆ ਨਾ।
ਫੋਨ ਤੋਂ ਆਰਡਰ ਕਰਕੇ ਮੰਗਵਾਉਂਦੇ ਹੋ?
ਹਾਂਜੀ ਦੀਦੀ, ਹੁਣ ਮੈਂ ਕਿਹਾ ਜਾਏਗਾ ਕੌਣ ਲੈਣ, ਇਹ ਤੇ ਘਰ ਨਹੀਂ ਹੈਗੇ, ਤੇ ਫਿਰ ਮੰਮੀ ਨੂੰ ਕਿੱਥੇ ਭੇਜਾਂ, ਤੇ ਮੈਂ ਫੋਨ ਤੋਂ ਹੀ ਮੰਗਵਾ ਲਿਆ ਥੋੜਾ ਜਿਹਾ ਸਮਾਨ।
ਸਾਰੇ ਡੱਬੇ ਵੀ ਬਦਲਤੇ ਰਸੋਈ ਦੇ। ਇਹ ਕਿਹਦੇ ਨਾਲ ਗਏ ਸੀ ਤੁਸੀਂ?
ਉਹ ਦੀਦੀ, ਤੁਹਾਨੂੰ ਦੱਸਿਆ ਸੀ ਨਾ, ਮੈਂ ਤੇ ਮੰਮੀ ਗਏ ਸੀ ਉਸ ਦਿਨ ਬਾਜ਼ਾਰ, ਨਾਲੇ ਤਿੰਨ ਚਾਰ ਸੂਟ ਲਿੱਤੇ ਇਦਾਂ ਦੇ ਤੇ ਕਰੋਕਰੀ ਲਿੱਤੀ ਥੋੜੀ ਜੀ, ਫਿਰ ਮੈਂ ਲੱਗਦਾ ਉਹਦੇ ਡੱਬੇ ਵੀ ਚੇਂਜ ਕਰਤੇ।
ਅੱਗੇ ਤੇ ਸ਼ਾਪਿੰਗ ਕਰਨ ਲੱਗੇ ਮੈਨੂੰ ਫੋਨ ਕਰਦੇ ਹੋ ਵੀ ਆਓ ਦੀਦੀ, ਤੇ ਅੱਜ ਤੇ ਮੈਨੂੰ ਫੋਨ ਕੀਤਾ ਹੀ ਨਹੀਂ ਹੈ ਤੇ ਨਾ ਹੀ ਪੁੱਛਿਆ।
ਉਹ ਦੀਦੀ, ਉਸ ਦਿਨ ਨਾ ਮੇਰੇ ਪੇਕੇ ਗਏ ਹਨਾ, ਤੇ ਵਾਪਸੀ ਆਂਦੇ ਆਂਦੇ ਨਾ ਫਿਰ ਮੰਮੀ ਤੇ ਮੈਂ ਬਾਜ਼ਾਰ ਰੁਕ ਗਏ ਸੀਗੇ, ਤਾਂ ਕਰਕੇ। ਨਹੀਂ ਤੇ ਓਦਾਂ ਜਾਈਏ ਤੇ ਤੁਹਾਨੂੰ ਨਾਲ ਹੀ ਲੈ ਕੇ ਜਾਈਦਾ ਹੈ।
ਤੇ ਸਾਰਾ ਕੁਛ ਹੀ ਬਦਲਤਾ ਰਸੋਈ ਦਾ। ਚੱਲ ਕੋਈ ਨਾ, ਮੈਂ ਮੰਮੀ ਕੋ ਆਨੀ ਜਰਾ ਕੁ। ਬਣਾ ਚਾਹ ਤੂੰ।
ਵੈਸੇ ਨਾ ਦੀਦੀ ਦੀਆਂ ਆਦਤਾਂ ਨਹੀਂ ਬਦਲਦੀਆਂ, ਮੈਂ ਜਿੰਨਾ ਮਰਜ਼ੀ ਚੰਗਾ ਕਰ ਲਾਂ। ਦੱਸੋ, ਮੈਂ ਵੀ ਤੇ ਘਰ ਨੂੰ ਹੀ ਸਵਾਰਨ ਡਈ ਆ, ਮੈਂ ਕਿਹੜਾ ਪਿੱਛੇ ਦੇ ਕੇ ਆਣ ਡਈ ਆ, ਆਪਣੇ ਹੀ ਘਰ ਚ ਲਿਆਣ ਡਈ ਆ। ਚਲੋ ਕੋਈ ਨਾ, ਮੰਮੀ ਤੇ ਮੇਰੇ ਨਾਲ ਸਹੀ ਆ ਨਾ, ਬਾਕੀ ਦੀਦੀ ਵੀ ਹੋ ਜਾਣਗੇ। ਮੈਂ ਚਾਹ ਲੈ ਕੇ ਜਾਵਾਂ।
ਮੰਮੀ, ਕੀ ਗੱਲ ਹੈ? ਤੂੰ ਨਿੱਕੀ ਨਿੱਕੀ ਚੀਜ਼ ਮੈਨੂੰ ਪੁੱਛ ਕੇ ਕਰਦੀ ਸੀ, ਮੈਨੂੰ ਬਿਲਕੁਲ ਬਰਦਾਸ਼ਤ ਨਹੀਂ। ਤੂੰ ਸਾਰਾ ਕੁਝ ਭਾਬੀ ਦੇ ਸਿਰ ਤੇ ਕਰਤਾ ਵੈ।
ਮੈਂ ਕੀ ਕਰਤਾ?
ਛੋਟੀ ਛੋਟੀ ਸ਼ਾਪਿੰਗ ਤੂੰ ਭਾਬੀ ਦੇ ਨਾਲ ਜਾ ਕੇ ਕਰਦੀ, ਤੂੰ ਹਰ ਇੱਕ ਨਿੱਕੀ ਨਿੱਕੀ ਗੱਲ ਮੈਨੂੰ ਪੁੱਛਦੀ ਸੀ।
ਹੁਣ ਉਹ ਮੇਰੀ ਨੂੰ
ਹੁਣ ਘਰ ਦਾ ਸਾਰਾ ਸਮਾਨ ਤੂੰ ਉਹਦੇ ਸਿਰ ਤੇ ਕੀਤਾ, ਕਿਉਂ ਮੈਂ ਤੇਰੀ ਧੀ ਨਹੀਂ ਹੈ?
ਕੁੜੀਏ, ਤੂੰ ਧੀ ਹੈਗੀ ਆ, ਉਹ ਵੀ ਮੈਂ ਨੂੰਹ ਲਿਆਈ ਆ, ਧੀ ਬਣਾ ਕੇ ਰੱਖਣੀ ਆ।
ਨਹੀਂ, ਮੈਂ ਕੱਲ ਨੂੰ ਤੇਰੇ ਘਰ ਨਾ ਆਇਆ ਕਰਾਂ ਜੇ ਤੂੰ ਏਦਾਂ ਹੀ ਕਰਨਾ ਹੈ?
ਕਿਉਂ ਨਾ ਆ? ਤੂੰ ਆ, ਤੂੰ ਧੀ ਬਣ ਕੇ ਆ, ਸ਼ਰੀਕ ਬਣ ਕੇ ਨਾ ਆ। ਠੀਕ ਹੈ ਨਾ? ਤੇਰਾ ਘਰ ਹੈ, ਤੂੰ ਆ, ਸ਼ਰੀਕ ਬਣ ਕੇ ਨਾ। ਉਹ ਮੇਰੀ ਨੂੰਹ ਹੈ, ਉਹ ਹੀ ਮੇਰੀ ਧੀ ਆ, ਹੁਣ ਉਹਦੇ ਨਾਲ ਹੀ ਮੈਂ ਰਹਿਣਾ। ਤੁਸੀਂ ਤਾਂ ਆਪਣੇ ਆਪਣੇ ਘਰਾਂ ਦੀਆਂ।
ਨਹੀਂ ਤੇ ਮੈਂ ਨਾ ਆਇਆ ਕਰਾਂ।
ਨਨਾਣ ਬਣ ਕੇ ਨਾ ਆ, ਉਹਦੀ ਭੈਣ ਬਣ ਕੇ ਆ, ਠੀਕ ਹੈ ਨਾ? ਜੇ ਸਹੁਰੇ ਘਰ ਤੈਨੂੰ ਨਾ ਕੋਈ ਪੁੱਛੇਗਾ ਪੁੱਤ, ਤੇ ਤੇਰੇ ਮਨ ਤੇ ਕੀ ਬੀਤੇਗਾ? ਤੇਰੀ ਨਨਾਣ ਨੂੰ ਲੈ ਕੇ ਤੇਰੀ ਸੱਸ ਕਿਤੇ ਜਾਵੇ ਤੇ ਤੇਰੇ ਮਨ ਤੇ ਕੀ ਬੀਤੇਗੀ? ਹੈ, ਹੁਣ ਮੈਂ ਉਹਨੂੰ ਲੈ ਕੇ ਜਾਣਾ ਵਾ।
ਕੀ ਗੱਲ ਹੋ ਗਈ ਮੰਮੀ?
ਕੁਛ ਨਹੀਂ ਪੁੱਤ।
ਕੁਛ ਨਹੀਂ।
ਦੀਦੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਤੁਹਾਨੂੰ ਗੁੱਸਾ ਹੈ ਨਾ, ਹਰ ਧੀ ਨੂੰ ਗੁੱਸਾ ਹੁੰਦਾ ਵਾ, ਕਿਉਂਕਿ ਅੱਗੇ ਹਰ ਜਗ੍ਹਾ ਧੀਆਂ ਹੀ ਮਾਂ ਦੇ ਨਾਲ ਜਾਂਦੀਆਂ ਐ। ਮਾਂ ਨੇ ਕਿਤੇ ਵੀ ਜਾਣਾ, ਉਹਨੇ ਕਹਿਣਾ ਧੀ ਨੂੰ ਫੋਨ ਕਰਨਾ, ਆ ਧੀਏ ਮੇਰੇ ਨਾਲ ਚੱਲ। ਵੇਖੋ, ਮੈਂ ਮੰਨਦੀ ਆ ਤੁਹਾਨੂੰ ਗੁੱਸਾ ਆਇਆ ਵਾ ਵੇਖ ਕੇ ਨਵੀਆਂ ਚੀਜ਼ਾਂ ਕਿ ਇੱਥੇ ਮੰਮੀ ਨੇ ਮੈਨੂੰ ਕਿਉਂ ਨਹੀਂ ਬੁਲਾਇਆ, ਤੁਹਾਡਾ ਹੱਕ ਬਣਦਾ ਸਾਡੇ ਨਾਲ ਜਾਣ ਦਾ। ਪਰ ਦੀਦੀ, ਕਈ ਕਈ ਵਾਰੀ ਇਹ ਹੁੰਦਾ ਵਾ ਕਿ ਜੇ ਅਸੀਂ ਭਾਬੀਆਂ ਨੂੰ ਕਿਤੇ ਨਾਲ ਲੈ ਜਾਈਏ, ਸਾਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਵੇਖੋ, ਤੁਸੀਂ ਵੀ ਪਰਿਵਾਰ ਵਾਲੇ ਹੋ। ਕਈ ਵਾਰੀ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਵੀ ਆ ਮੰਮੀ ਨਾਲ ਫੋਨ ਤੇ, ਪਰ ਮੈਂ ਸ਼ੋਅ ਨਹੀਂ ਕਰਦੀ। ਤੁਹਾਨੂੰ ਵੀ ਆਪਣੀ ਨਨਾਣ ਤੋਂ ਹੁੰਦਾ ਵਾ ਜਦੋਂ ਤੁਹਾਡੀ ਨਨਾਣ ਘਰ ਆ ਕੇ ਦਖਲਅੰਦਾਜ਼ੀ ਕਰਦੀ ਹੈ।
ਇਹ ਚੀਜ਼ਾਂ ਤੁਹਾਨੂੰ ਨਹੀਂ ਪਸੰਦ ਆਉਂਦੀਆਂ, ਹੁੰਦਾ ਹੈ ਕਿ ਨਹੀਂ?
ਹੂੰ।
ਤੇ ਜੇ ਦੀਦੀ ਇਹ ਚਾਰ ਚੀਜ਼ਾਂ ਲੈ ਹੀ ਆਂਦੀਆਂ ਮੈਂ ਤਾਂ ਮੰਮੀ ਨੇ ਜਾ ਕੇ, ਤੇ ਫਿਰ ਕਿਹੜੀ ਗੱਲ ਹੋ ਗਈ? ਘਰ ਦੀਆਂ ਚੀਜ਼ਾਂ ਲਿਆਂਦੀਆਂ, ਅਸੀਂ ਕਿਹੜਾ ਕੋਈ ਵਿਆਹ ਦੀ ਸ਼ਾਪਿੰਗ ਕੀਤੀ ਜਾਂ ਕੋਈ ਗਹਿਣਾ ਗੱਟਾ ਲਿਆਂਦਾ ਹੈ। ਵੇਖੋ, ਜਦੋਂ ਸਾਡੇ ਘਰ ਕੋਈ ਵਿਆਹ ਧਰਿਆ ਹੋਊਗਾ, ਫਿਰ ਤੇ ਆਪਾਂ ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਨਿੱਕੀਆਂ ਮੋਟੀਆਂ ਚੀਜ਼ਾਂ ਦਾ ਦੀਦੀ ਗੁੱਸਾ ਨਾ ਕਰੋ।
ਚੱਲ ਕੋਈ ਨਾ ਭਾਬੀ, ਮੈਨੂੰ ਮਾਫ ਕਰ ਦੇ, ਮੈਂ ਅੱਗੇ ਤੋਂ ਤੈਨੂੰ ਕਦੀ ਨਹੀਂ ਇੰਨੀ ਗੱਲ ਕਰਦੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਨਹੀਂ ਦੀਦੀ, ਮਾਫ ਕਰਨ ਵਾਲੀ ਗੱਲ
ਮੰਮੀ ਤੂੰ ਵੀ ਮੈਨੂੰ ਮਾਫ ਕਰ ਦੇ।
ਚੱਲ ਪੁੱਤ, ਸਾਰੇ ਇੱਕ ਹੋ ਕੇ ਰਵੋ।
ਨਹੀਂ ਦੀਦੀ, ਮਾਫ ਕਰਨ ਵਾਲੀ ਗੱਲ ਨਹੀਂ ਹੈ ਤੇ ਨਾ ਹੀ ਮਾਫੀ ਮੰਗਣ ਵਾਲੀ ਗੱਲ ਆ। ਹਰ ਘਰ 'ਚ ਇਹ ਚੀਜ਼ ਚੱਲਦੀ ਆ। ਤੇ ਪਲੀਜ਼ ਤੁਸੀਂ ਵੀ ਦੱਸਣਾ ਕਿ ਤੁਹਾਡੇ ਘਰਾਂ 'ਚ ਵੀ ਇਹ ਕੁਝ ਚੱਲਦਾ ਹੈ। ਜੇ ਚੱਲਦਾ ਹੈ ਨਾ, ਤੇ ਇਹਨੂੰ ਇੱਥੇ ਹੀ ਖਤਮ ਕਰ ਦਿਓ, ਕਿਉਂਕਿ ਜੇ ਨਨਾਣ ਭਰਜਾਈ ਇੱਕ ਹੋ ਕੇ ਰਹਿ ਜਾਣਗੀਆਂ ਨਾ, ਤੇ ਘਰ ਵਿੱਚ ਕਦੀ ਕਲੇਸ਼ ਨਹੀਂ ਹੋਏਗਾ, ਨਾ ਹੀ ਨੂੰਹ ਸੱਸ ਦੀ ਵਿਗੜੇਗੀ ਤੇ ਨਾ ਹੀ ਨਨਾਣ ਭਰਜਾਈ ਦੀ।
ਇੱਥੇ ਹੀ ਖਤਮ ਕਰੋ। ਹਮ। ਤੇ ਨਾ ਹੀ ਨਨਾਣ ਤੇ ਭਰਜਾਈ ਦੀ ਵਿਗੜੇਗੀ।
ਸਹੀ ਕਹਿਣਾ ਮੈਂ?
ਬਿਲਕੁਲ ਸਹੀ।
ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ subscribe ਕਰਨਾ ਨਾ ਭੁੱਲਣਾ।
ਲਾਈਕ ਤੇ subscribe ਸਬ।
ਇੱਕ ਛੋਟੀ ਜਿਹੀ ਬੈਲ ਆ, ਉਹਨੂੰ ਵਜਾ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤੇ ਇਹ ਮੇਰੇ ਨਾਲ ਨਵੇਂ ਮੈਂਬਰ ਆਏ ਆ, ਮੇਰੀ ਫਰੈਂਡ ਹੈ ਜੋਤੀ ਦੀਦੀ ਤੇ ਇਹ ਉਹਨਾਂ ਦੇ ਮੰਮਾ ਹੈ। ਤੇ ਅੱਜ ਤੋਂ ਤਾਂ ਮੇਰੀਆਂ ਵੀਡੀਓ ਵਿੱਚ ਤੁਹਾਨੂੰ ਇਹ ਵੀ ਦਿਖਣਗੇ। ਜਿਸ ਤਰ੍ਹਾਂ ਤੁਸੀਂ ਮੇਰੀਆਂ ਵੀਡੀਓ 'ਚ ਜਿੰਨਾ ਪਿਆਰ ਮੈਨੂੰ ਦੇ ਰਹੇ ਹੋ, ਓਨਾ ਹੀ ਪਿਆਰ ਮੇਰੇ ਨਵੇਂ ਮੈਂਬਰਾਂ ਨੂੰ ਦੇਣਾ। ਸੋ ਇਹਨਾਂ ਦੀ ਹਿੰਮਤ ਵੱਧਦੀ ਰਵੇ ਤੇ ਲਾਈਕ ਸ਼ੇਅਰ ਕਰਦੇ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।